ਹਾਂਜੀ, ਸਾਰੇ ਬੱਚੇ ਤਿਆਰ ਹੋ ਜੀ?
ਹਾਂਜੀ ਮੈਮ।
ਓਕੇ ਜੀ। Good morning to all of you. Okay, ਸੋਹਣੇ ਪੁੱਤ, ਅੱਜ ਆਪਾਂ ਪੜ੍ਹਦੇ ਹਾਂ ਕਹਾਣੀ।
ਹਾਂਜੀ ਮੈਮ।
ਓਕੇ, ਤੁਸੀਂ ਮੈਨੂੰ ਸੁਣੋਗੇ?
ਤੁਹਾਨੂੰ ਮੇਰਾ ਨਾਮ ਵੀ ਪਤਾ ਗਾ। ਮੈਮ ਜੀ, ਮੈਨੂੰ ਵੀ। ਮੈਮ ਜੀ, ਮੈਨੂੰ ਵੀ। ਮੈਮ ਜੀ, ਮੈਨੂੰ ਜੀ ਤੁਹਾਡਾ ਨਾਮ ਪਤਾ ਜੀ।
ਦੱਸੋ।
ਜੀ, ਤੁਸੀਂ ਆ ਰਵਿੰਦਰ ਮੈਡਮ।
ਹਾਂਜੀ।
ਮੈਮ ਜੀ, ਤੁਸੀਂ ਆ ਜੀ ਰਵਿੰਦਰ ਮੈਮ। ਮੈਮ ਜੀ, ਤੁਸੀਂ ਆ ਜੀ ਰਵਿੰਦਰ ਮੈਡਮ।
ਓਕੇ
ਜੀ। ਤੁਸੀਂ ਆ ਜੀ ਰਵਿੰਦਰ ਮੈਡਮ। ਤੁਸੀਂ ਆ ਜੀ ਰਵਿੰਦਰ।
ਓਕੇ ਜੀ, ਓਕੇ, thank you ਜੀ। ਤੁਹਾਡਾ ਵੀ ਸਾਰਿਆਂ ਦਾ ਮੈਨੂੰ ਨਾਮ ਪਤਾ ਹੈਗਾ। ਹਾਂਜੀ, ਆਪਣੀ ਕਹਾਣੀ ਦਾ ਨਾਮ ਪੁੱਤ ਛੋਟੀ ਸੁੰਡ।
ਛੋਟੀ ਸੁੰਡ।
ਹੁਣ ਮੈਨੂੰ ਐਂ ਦੱਸੋ, ਤੁਹਾਨੂੰ ਫੋਟੋ ਕਿਹਦੀ ਦਿਖ ਰਹੀ ਹੈ ਜੀ?
ਹਥਨੀ ਚੁਲਬੁਲ ਦੀ।
ਹਾਂ ਹਾਂ, ਹਥਨੀ ਦੀ ਫੋਟੋ ਆ ਤੇ ਦੇਖੋ ਜੀ, ਇਹਦਾ ਨਾਂ ਹੈਗਾ ਚੁਲਬੁਲ।
ਚੁਲਬੁਲ।
ਹਾਂਜੀ, ਲਓ ਜੀ, ਚੁਲਬੁਲ ਇੱਕ ਛੋਟੀ ਹਥਨੀ ਸੀ।
ਚੁਲਬੁਲ ਇੱਕ ਛੋਟੀ ਹਥਨੀ ਸੀ।
ਹਾਂਜੀ, ਸਾਰੇ ਬੱਚਿਆਂ ਦਾ ਧਿਆਨ ਕਿਤਾਬ 'ਚ ਹੋਵੇ। ਆਪਾਂ ਜੀ ਖੁਸ਼ਦੀਪ ਜੀ, ਠੀਕ ਹੈ ਨਾ ਜੀ, ਉਹ ਖੇਡਾਂ ਦੀ ਤਿਆਰੀ ਕਰ ਰਹੇ ਬੱਚੇ, ਆਪਾਂ ਕਹਾਣੀ ਦੀ ਤਿਆਰੀ ਕਰਦੇ ਹਾਂ। ਆਜੋ ਜੀ। ਉਸ ਦੀ ਸੁੰਡ ਛੋਟੀ ਸੀ।
ਉਸਦੀ ਸੁੰਡ ਛੋਟੀ ਸੀ।
ਜਿਹੜੀ ਹਥਨੀ ਦੀ ਸੁੰਡ ਹੈ, ਜਿਵੇਂ ਤੁਹਾਡੇ ਨੱਕ ਆ, ਤੁਹਾਡੀ ਨੱਕ ਛੋਟੀ ਹੈ ਕਿ ਵੱਡੀ ਹੈ?
ਛੋਟੀ।
ਠੀਕ ਹੈ ਜੀ, ਵੱਡੀ ਹੈ, ਠੀਕ ਹੈ ਜੀ। ਹਾਥੀ ਦੀ ਜਿਹੜੀ ਸੁੰਡ ਸੀਗੀ, ਉਹ ਕੀ ਸੀ? ਛੋਟੀ ਜੀ। ਦੇਖੋ, ਨਿੱਕੀ ਜੀ ਆ, ਨਿੱਕੀ ਜੀ।
ਨਿੱਕੀ
ਹਾਂਜੀ, ਹੁਣ ਅੱਗੇ ਹੈ ਤੇ ਹਥਨੀ ਦਾ ਨਾਂ ਕੀ ਹੈ ਜੀ?
ਚੁਲਬੁਲ।
ਨੀ ਮੇਰੇ ਸੋਹਣੇ ਜਵਾਕ, ਵਾਹਿਗੁਰੂ। ਹਾਂਜੀ, ਹੁਣ ਬੋਲਣਾ ਨਹੀਂ, ਸੁਣੋ ਕਹਾਣੀ। ਐ ਤਾਂ ਬੜਾ ਟਾਈਮ ਲਵਾਉਂਗੇ ਤੁਸੀਂ। ਇੱਕ ਵਾਰ ਉਹ ਜੰਗਲ ਵਿੱਚ ਸੈਰ ਕਰਨ ਨੂੰ ਚੱਲੀ।
ਚੱਲੀ।
ਅੱਗੇ ਉਹਨੂੰ ਕੀ ਮਿਲਿਆ? ਓਏ, ਆਹ ਕਿਹੜਾ ਜਾਨਵਰ ਆ ਬੱਚਿਓ?
ਨਾਰਾਜ ਜੀ।
ਜਿਰਾਫ, ਵੈਰੀ ਗੁੱਡ।
ਜਿਰਾਫ।
ਜਿਰਾਫ ਨੇ ਉਹਦੀ ਸੁੰਡ ਬਾਰੇ ਪੁੱਛਿਆ ਵੀ ਇਹਨੀ ਨਿੱਕੀ ਜੀ ਕਿਉਂ ਆ? ਠੀਕ ਹੈ, ਜਿਰਾਫ ਨੇ ਕੀ ਪੁੱਛਿਆ?
ਨਿੱਕੀ ਜੀ ਸੁੰਡ ਕਿਉਂ ਆ?
ਕਿਉਂ ਆ? ਉਹ ਕੀ ਕੀਤਾ ਫਿਰ? ਅੱਗੇ ਚਲੀ ਗਈ।
ਅੱਗੇ ਚਲੀ ਗਈ, ਉਹਨੂੰ ਇੱਕ ਕਾਂ ਦਿਖਿਆ।
ਓਏ ਇੱਕ ਮਿੰਟ ਜੀ, ਇੱਕ ਮਿੰਟ, ਕਾਂ ਹਜੇ ਨਹੀਂ ਦਿਸਿਆ, ਉਦੋਂ ਪਹਿਲਾਂ ਜੈਬਰਾ ਮਿਲਿਆ। ਠੀਕ ਹੈ ਜੀ।
ਪਰ ਅੱਗੇ
ਨਹੀਂ ਜੀ, ਜੈਬਰੇ ਨੇ ਕੀ ਕੀਤਾ? ਉਹਨੂੰ ਦੇਖ ਕੇ ਉਹਦਾ ਮੂੰਹ ਕੀ ਕਰ ਲਿਆ? ਹੇਠਾਂ ਆਈ। ਕਿਵੇਂ ਕਰ ਲਿਆ ਜੈਬਰੇ ਨੇ ਮੂੰਹ ਆਪਦਾ? ਪਤਾ ਕਾਹਤੋਂ ਕੀਤਾ? ਉਹ ਹੱਸਣ ਲੱਗ ਗਿਆ ਵੀ ਇਹਦੀ ਸੁੰਡ ਤਾਂ ਨਿੱਕੀ ਜੀ ਆ। ਠੀਕ ਆ।
ਫਿਰ ਉਹਨੂੰ ਇੱਕ ਵਾਰੀ ਜੰਗਲ 'ਚ।
ਮਿਲੀ ਇੱਕ ਹਿਰਨ।
ਹਾਂ, ਉਹਨੂੰ ਫਿਰ ਹਿਰਨ ਮਿਲਿਆ। ਹਿਰਨ ਵੀ ਨਾ ਉਹਦਾ ਮਜ਼ਾਕ ਉਡਾਉਣ ਲੱਗ ਗਿਆ ਵੀ ਨਿੱਕੀ ਜਿਹੀ ਸੁੰਡ ਵਾਲੀ, ਕਿਸੇ ਦਾ ਮਜ਼ਾਕ ਨਹੀਂ ਨਾ ਉਡਾਉਣਾ ਚਾਹੀਦਾ।
ਹਾਂਜੀ ਮੈਮ।
ਵਾਹਿਗੁਰੂ ਨੇ ਸਭ ਨੂੰ ਦੇਖੋ ਜਿਵੇਂ ਵੀ ਆ ਉਵੇਂ ਬਣਾਇਆ, ਠੀਕ ਹੈ ਨਾ ਜੀ?
ਓਕੇ ਮੈਮ।
ਪਰ ਕਿਸੇ 'ਚ ਕੋਈ ਕਮੀ ਆ ਜਾਂ ਕੁਛ ਵੀ, ਉਹਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ।
ਮੈਮ ਜੀ, ਮੈਂ ਤਾਂ ਮੈਂ ਤਾਂ ਮਜ਼ਾਕ ਉਡਾਉਂਦਾ ਹੀ ਨਹੀਂ।
ਨਾ ਪੁੱਤ, ਉਡਾਉਣਾ ਵੀ ਨਹੀਂ ਮਜ਼ਾਕ। ਚਲੋ ਜੀ, ਓਕੇ ਜੀ, ਅੱਗੇ ਜੀ ਚੱਲੇ।
ਮੈਂ ਵੀ ਨਹੀਂ ਉਡਾਉਂਦਾ। ਚਲੋ ਚਲੋ।
ਪੇਜ ਨੰਬਰ ਦੇਖੋ ਜੀ, ਚਾਰ ਪੰਜ। ਹੁਣ ਕਿਹੜਾ ਹੋਊਗਾ ਪੇਜ ਨੰਬਰ?
ਛੇ।
ਓ ਵੈਰੀ ਗੁੱਡ, ਹੁਸ਼ਿਆਰ ਹੋ ਗਏ ਜੀ। ਆਹ ਕਿਉਂ ਨਾ ਜੀ?
ਕੌਵਾ। ਕੌਵਾ।
ਕੌਆ ਕਾਂ।
ਕੌਵਾ।
ਚੁਲਬੁਲ ਉਦਾਸ ਹੋ ਗਈ। ਹਥਣੀ ਕੀ ਹੋ ਗਈ? ਉਦਾਸ। ਤੇ ਕਾਂ ਨੇ ਉਹਨੂੰ ਪੁੱਛਿਆ ਵੀ ਕੀ ਹੋਇਆ?
ਦਸ।
ਆਪਾਂ ਪੁੱਛਦੇ ਹੁੰਦੇ ਨਾ ਜਿਵੇਂ ਬਚਾਉ, ਕੀ ਹੋ ਗਿਆ ਪੁੱਤ? ਤਾਂ ਕਾਂ ਕਹਿੰਦਾ, ਕੀ ਹੋ ਗਿਆ ਦੀਦੀ? ਤਾਂ ਚੁਲਬੁਲ ਹਥਣੀ ਵਿਚਾਰੀ ਉਹਨੂੰ ਪਤਾ ਦੱਸਣ ਲੱਗੀ ਵੀ ਸਾਰੇ ਮੇਰੀ ਸੁੰਡ ਦੇ ਉੱਤੇ ਹੱਸਦੇ ਨੇ, ਠੀਕ ਹੈ? ਤੇ ਕਾਂ ਉਹਨੂੰ ਆਪਦੇ ਨਾਲ ਲੈ ਗਿਆ, ਕਹਿੰਦਾ ਤੂੰ ਮੇਰੇ ਕੋਲ ਆ ਜਾ, ਤੈਨੂੰ ਮੈਂ ਕਿਸੇ ਕੋਲੇ ਲੈ ਕੇ ਜਾਣਾ। ਠੀਕ ਹੈ ਜੀ। ਸੱਤ ਤੋਂ ਬਾਅਦ ਕਿੰਨੇ ਹੋਣਗੇ ਜੀ?
ਅੱਠ ਜੀ।
ਇੱਕ ਮਿੰਟ ਜੀ, ਆ ਲਓ ਜੀ, ਪੇਜ ਕੱਢੋ ਜੀ। ਬੱਚੇ, ਫਿਰ ਕੀ ਹੋ ਗਿਆ? ਕਾਂ ਉਹਨੂੰ ਲੈ ਕੇ ਜੰਗਲ ਨੂੰ ਤੁਰ ਪਿਆ। ਜਾਂਦੇ ਜਾਂਦੇ ਵੀ ਰਾਤ ਹੋ ਗਈ ਤੇ ਹਥਣੀ ਸੌਂ ਗਈ।
ਮੈਂ ਜੀ।
ਕੌਣ ਸੌਂ ਗਈ?
ਹਥਣੀ।
ਹਾਂਜੀ। ਫਿਰ ਕੀ ਹੋ ਗਿਆ? ਉਹਨੂੰ ਸੁਪਨਾ ਆਇਆ।
ਸੁਪਨਾ ਆਇਆ।
ਉਹਨੂੰ ਸੁਪਨਾ ਆਇਆ ਵੀ ਉਹ ਦੋਵੇਂ ਇੱਕ ਇੱਕ ਤਲਾਬ ਦੇ ਕਿਨਾਰੇ ਪਹੁੰਚ ਗਏ। ਕੌਣ ਕੌਣ? ਹਥਣੀ ਤੇ ਕਾਂ।
ਹਾਂ।
ਫੇਰ ਕੀ ਹੋਇਆ ਪੁੱਤ? ਦੇਖੋ, ਤਲਾਬ ਵਿੱਚੋਂ ਇੱਕ ਮਗਰਮੱਛ ਨਿਕਲਿਆ।
ਨਿਕਲਿਆ।
ਮਗਰਮੱਛ ਜਦੋਂ ਨਿਕਲਿਆ ਤੇ ਹੁਣ ਆਪਾਂ ਆ ਗਏ ਨੌਂ ਨੰਬਰ ਪੇਜ ਤੋਂ ਅਗਲਾ ਪੇਜ।
ਅੱਠ ਜੀ।
ਨਹੀਂ ਨਹੀਂ, ਅੱਠ ਤੋਂ ਬਾਅਦ ਨੌਂ, ਨੌਂ ਤੋਂ ਬਾਅਦ
ਨੌ ਸੌ ਦਸ।
ਹਾਂ, ਏਕੇ ਬਿੰਦੀ ਦਸ, ਠੀਕ ਹੈ। ਚੁਲਬੁਲ ਨੇ ਨਾ ਸਾਰੀ ਗੱਲ ਦੱਸਤੀ ਮਗਰਮੱਛ ਨੂੰ। ਕਿਹਨੇ ਦੱਸਤੀ ਭਈ ਸਾਰੀ ਗੱਲ?
ਮਗਰਮੱਛ ਨੇ।
ਕਿਹਨੇ ਦੱਸੀ ਹੈ? ਚੁਲਬੁਲ ਹਥਣੀ ਨੇ ਸਾਰੀ ਗੱਲ ਦੱਸਤੀ ਵੀ ਵੀਰੇ, ਮੈਨੂੰ ਤਾਂ ਸਾਰੇ ਦੇਖ ਕੇ ਹੱਸਦੇ ਆ ਵੀ ਮੇਰੀ ਸੁੰਡ ਨਿੱਕੀ ਜੀ ਆ। ਮਗਰਮੱਛ ਕਹਿੰਦਾ, ਭੈਣੇ ਕੋਈ ਗੱਲ ਨਹੀਂ, ਮੈਂ ਤੇਰੀ ਮਦਦ ਕਰਦਾ। ਭਾਈ ਉਹਨੇ ਕੀ ਕੀਤਾ? ਕਹਿੰਦਾ, ਉਹ ਕਹਿੰਦੀ ਹਥਣੀ ਮੇਰੀ ਕੋਈ ਮਦਦ ਕਰ ਸਕਦੇ ਹੋ? ਉਹ ਮਗਰਮੱਛ ਸੋਚਣ ਲੱਗ ਗਿਆ। ਕਿਵੇਂ ਸੋਚਦੇ ਹੁੰਦੇ? ਸੋਚੋ, ਸੋਚੋ ਸਾਰੇ ਸੋਚੋ, ਮਗਰਮੱਛ ਨੇ ਕੀ ਕੀਤਾ ਹੋਊਗਾ?
ਮਗਰਮੱਛ ਨੇ ਸੁੰਡ ਖਿੱਚੀ ਆ। ਮਗਰਮੱਛ ਨੇ ਸੁੰਡ ਖਿੱਚੀ ਆ।
ਹਾਂਜੀ, ਕਿਹਦੀ ਸੁੰਡ ਖਿੱਚਤੀ ਮਗਰਮੱਛ ਨੇ?
ਹਥਣੀ।
ਹਾਂਜੀ, ਹਥਣੀ ਦੀ ਸੁੰਡ ਖਿੱਚ ਕੇ ਕਿੱਡੀ ਕਰਤੀ? ਲੰਬੀ।
ਲੰਬੀ।
ਉਹ ਚੁਲਬੁਲ ਹੈਰਾਨ ਹੋ ਗਈ।
ਚੁਲਬੁਲ ਹੈਰਾਨ ਹੋ ਗਈ।
ਕਿੰਨੀ ਕਾਹਤੋਂ ਹੈਰਾਨ ਹੋ ਗਈ ਉਹ?
ਕਿਉਂਕਿ ਉਹਦੀ ਸੁੰਡ ਲੰਬੀ ਹੋ ਗਈ।
ਤੂੰ ਵੀ ਬੋਲ ਪੁੱਤ, ਕਾਹਤੋਂ ਹੈਰਾਨ ਹੋ ਗਈ?
ਉਹਦੀ ਸੁੰਡ ਲੰਬੀ ਹੋ ਗਈ।
ਹਾਂਜੀ ਪੁੱਤ, ਬੋਲ ਸੋਹਣੇ ਪੁੱਤ।
ਸੁੰਡ ਲੰਬੀ ਹੋ ਗਈ।
ਕਹਿ।
ਹੱਥ ਨਹੀਂ। ਗੁਰਵੀਰ ਦੇਖ ਓਏ, ਸੁੰਡ ਕਿੰਨੀ ਲੰਬੀ ਹੋ ਗਈ, ਦੇਖ। ਫਤਿਹਵੀਰ ਦੇਖ।
ਜਾ ਕੇ ਇੱਥੋਂ ਹੋ ਗਈ।
ਹਾਂਜੀ।
ਮੈਮ ਬਣ ਗਈ ਪੂਰੀ ਮੈਮ ਜੀ।
ਹਾਂਜੀ, ਚਲੋ ਜੀ, ਹੁਣ ਆਪਾਂ ਅੱਗੇ ਜਾਂਦੇ ਪੇਜ ਨੰਬਰ ਚੌਦਾਂ ਤੇ। ਇੱਕ ਮਿੰਟ ਪੁੱਤ, ਚੌਦਾਂ ਤੇ। ਹੁਣ ਦੇਖੋ ਜੀ।
ਹੱਥ ਨਹੀਂ ਪਾਣੀ ਵਿੱਚ।
ਨਹੀਂ ਨਹੀਂ, ਇੱਧਰ ਦੇਖੋ ਪਹਿਲਾਂ।
ਹੱਥ ਨਹੀਂ ਇੱਕ
ਹੁਣ ਉਹ ਉਚਾਈ ਤੇ ਲੱਗੇ ਫਲ ਖਾ ਸਕਦੀ ਸੀ।
ਸੀ।
ਦੇਖੋ ਪੁੱਤ, ਸੇਬ ਤੋੜ ਕੇ ਖਾਈ ਜਾਂਦੀ ਆ।
ਹਾਂਜੀ ਮੈਮ।
ਦੇਖੋ, ਸੁੰਡ ਵਿੱਚ ਪਾਣੀ ਭਰ ਕੇ ਨਹਾ ਸਕਦੀ ਸੀ। ਪਰ ਤੁਸੀਂ ਇੱਕ ਗੱਲ ਨੋਟ ਕੀਤੀ ਵੀ ਜਦੋਂ ਉਹ ਕਾਂ ਦੇ ਨਾਲ ਜਾਂਦੀ ਸੀਗੀ ਜੰਗਲ 'ਚ, ਉਦੋਂ ਉਹਨੂੰ ਕੀ ਆਇਆ ਸੀ?
ਹਾਂਜੀ ਮੈਮ। ਹਾਂਜੀ ਮੈਮ। ਉਹਦਾ ਸੁਪਨਾ। ਸੁਪਨਾ।
ਹੁਣ ਜਦੋਂ ਉਹਨੂੰ ਜਾਗ ਆਈ, ਉਹਦਾ ਸੁਪਨਾ ਕੀ ਹੋ ਗਿਆ? ਟੁੱਟ ਗਿਆ।
ਟੁੱਟ ਗਿਆ।
ਪਰ ਉਹ ਫੇਰ ਵੀ ਖੁਸ਼ ਸੀਗੀ।
ਹਾਂਜੀ ਮੈਮ।
ਕਿਉਂ ਖੁਸ਼ ਸੀਗੀ? ਵੀ ਸੁਪਨੇ ਵੇ ਚਾਹੇ ਸੁਪਨੇ ਵਿੱਚ ਹੀ, ਪਰ ਉਹਦੇ ਸੁੰਡ ਤਾਂ ਲੱਗੀ ਸੀ।
ਹਾਂਜੀ ਮੈਮ।
ਕਹਾਣੀ ਕਿਵੇਂ ਲੱਗੀ?
ਬਹੁਤ ਵਧੀਆ।
ਸਾਰੇ ਬੱਚੇ ਕਲੈਪ ਕਰੋ ਜੀ। ਹੁਣ ਤੁਹਾਨੂੰ ਮੇਰੀ ਗੱਲ ਸੁਣੋ ਸੋਹਣੇ ਪੁੱਤ, ਤੁਸੀਂ ਕਦੇ ਵੀ ਕਿਸੇ ਦਾ ਵੀ ਮਜ਼ਾਕ ਨਹੀਂ ਉਡਾਉਣਾ, ਓਕੇ?
ਮੈਮ ਜੀ, ਆ ਚੱਕ ਆ ਚੱਕੀ। ਮੈਮ ਜੀ, ਹਕੀਕਤ।
ਕੋਈ ਗੱਲ ਨਹੀਂ ਜੀ, ਕਿਸੇ ਦਾ ਮਜ਼ਾਕ ਉਡਾਉਣਾ ਚਾਹੀਦਾ ਕਿ ਨਹੀਂ?
ਨਹੀਂ ਜੀ।
ਓਕੇ ਜੀ, ਸਾਰੇ ਬੱਚੇ ਹਥਨੀ ਦਾ ਨਾਮ ਦੱਸੋ ਜੀ।
ਚੁਲਬੁਲ ਜੀ। ਚੁਲਬੁਲ ਜੀ।
ਓਕੇ, ਉਹਨੂੰ ਕਿਹੜੇ ਕਿਹੜੇ ਜਾਨਵਰ ਮਿਲੇ ਸੀ ਜੀ?
ਇੱਕ ਹਿਰਨ ਜੀ।
ਜਿਰਾਫ, ਹਿਰਨ, ਹੋਰ?
ਜੀ।
ਕਾਂ, ਹੋਰ? ਮਗਰਮੱਛ, ਹੋਰ ਸ਼ਿਬੂ ਕਿਹੜੇ ਕਿਹੜੇ ਸੀ?
ਹਿਰਨ ਜੀ। ਹਿਰਨ ਜੀ।
ਨਾਵਦੀਪ, ਹੋਰ ਇੱਕ ਰਹਿ ਗਿਆ ਬਈ, ਇੱਕ ਭੁੱਲ ਗਏ ਤੁਸੀਂ, ਇੱਕ ਹੋਰ ਯਾਦ ਕਰੋ। ਹਾਂ, ਜ਼ੈਬਰਾ, ਵੈਰੀ। ਉਹ ਤੁਹਾਡੇ ਪਿੱਛੇ ਫੋੜਾ ਜ਼ੈਬਰਾ। ਹੁਣ ਮੈਨੂੰ ਐਂ ਦੱਸੋ, ਕਹਾਣੀ ਕਿਵੇਂ ਲੱਗੀ? ਹੁਣ ਤਾਂ ਨਹੀਂ ਕਿਸ ਤੇ ਹੱਸਦੇ? ਜੇ ਕਿਸੇ ਦਾ ਨੱਕ ਛੋਟਾ ਗਾ, ਵੱਡਾ ਗਾ, ਰੰਗ ਗੋਰਾ ਕਾਲਾ ਕੁਛ ਵੀ ਹੈ, ਕਦੇ ਕਿਸ ਤੇ ਹੱਸਣਾ ਨਹੀਂ ਪੁੱਤ ਜ਼ਿੰਦਗੀ 'ਚ।
ਜਦੋਂ ਕੋਈ ਟਕਲਾ ਹੁੰਦਾ ਉਦੋਂ ਹੱਸਦੇ।
ਨਾ, ਉਦੋਂ ਵੀ ਨਹੀਂ ਹੱਸਣਾ। ਨੋ, ਵੈਰੀ ਬੈਡ। ਕਦੇ ਵੀ ਕਿਸੇ ਤੇ ਹੱਸਣਾ ਨਹੀਂ, ਚਾਹੇ ਕੋਈ ਟਕਲਾ, ਚਾਹੇ ਕਿਤੇ ਲੰਬੇ ਵਾਲਾ, ਛੋਟਾ, ਨਾ ਹੱਸਣਾ ਨਹੀਂ।
Okay ma'am.
Okay, clap ਕਰੋ ਜੀ। ਬਾਏ ਬਾਏ ਚੁਲਬੁਲ ਹਾਥੀ ਹਥਨੀ।
Bye bye.